ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਾਡੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪਰਮੀਤ ਸਿੰਘ ਜੀ ਬੋਪਾਰਾਏ, ਜਿਨ੍ਹਾਂ ਨੇ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਪੰਜਾਬੀਆਂ ਦੇ ਝੰਡੇ ਗੱਡੇ ਆ ਤੇ ਉੱਥੋਂ ਇਹ ਐਮਐਲਏ ਨੇ। ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਜਾਣਨ ਦੇ ਲਈ ਅੱਜ ਮੈਂ ਤੁਹਾਨੂੰ ਰੂਬਰੂ ਕਰਾ ਰਿਹਾ। ਸਰਦਾਰ ਪਰਮੀਤ ਸਿੰਘ ਜੀ, ਜਿਹੜੇ ਕਿ 2007 ਦੇ ਵਿੱਚ ਮਕੈਨੀਕਲ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਕੈਨੇਡਾ BC ਗਏ ਸੀ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨੇ ਮਿਹਨਤ ਕੀਤੀ, ਆਪਣੇ ਪੈਰਾਂ ਤੇ ਸਟੈਂਡ ਹੋਏ। ਆਪਣੇ ਪੈਰਾਂ ਤੇ ਸਟੈਂਡ ਹੀ ਨਹੀਂ ਹੋਏ, ਇਹਨਾਂ ਨੇ ਪਾਰਟੀ ਦੇ ਵਿੱਚ ਬਹੁਤ ਵੱਡਾ ਨਾਂ ਕਮਾਇਆ। ਔਰ ਅੱਜ ਇਹ NDP party ਤੋਂ ਕੈਲਗਰੀ ਦੇ ਵਿੱਚ ਫਾਲਕਨ ਰਿਜ ਹੈ, ਉੱਥੋਂ ਐਮਐਲਏ ਨੇ ਤੇ ਅੱਜ ਸਾਡੇ ਦਫ਼ਤਰ ਦੇ ਵਿੱਚ ਆਏ ਨੇ ਤੇ ਇਹਨਾਂ ਦਾ ਅਸੀਂ ਸਵਾਗਤ ਵੀ ਕਰਦੇ ਹਾਂ, ਇਹਨਾਂ ਦਾ ਅਸੀਂ ਸਨਮਾਨ ਵੀ ਕੀਤਾ, ਕਿਉਂਕਿ ਸਿੱਖੀ ਦਾ ਝੰਡਾ ਦੇਸ਼ ਦੁਨੀਆ ਦੇ ਵਿੱਚ ਇਹ ਬੁਲੰਦ ਕਰ ਰਹੇ ਨੇ, ਪੰਜਾਬੀਅਤ ਦਾ ਝੰਡਾ ਬੁਲੰਦ ਕਰ ਰਹੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਦਫ਼ਤਰ ਦੇ ਵਿੱਚ ਆ ਕੇ ਸਾਨੂੰ ਨਿਵਾਜਿਆ, ਸਾਨੂੰ ਮਾਣ ਦਿੱਤਾ। ਬਹੁਤ ਬਹੁਤ ਧੰਨਵਾਦ ਵੀਰ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਅਸੀਂ ਕਰਦੇ ਹਾਂ, ਤੁਸੀਂ ਦਫ਼ਤਰ ਦੇ ਵਿੱਚ ਆਏ ਹੋ ਤੇ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਬਾਰੇ ਦੱਸੋ ਕਿ ਜਦੋਂ ਤੁਸੀਂ 2007 ਦੇ ਵਿੱਚ ਇੱਥੋਂ ਇੰਡੀਆ ਤੋਂ ਜਦੋਂ ਤੁਸੀਂ ਕੈਨੇਡਾ ਗਏ, ਉੱਥੇ ਕਿਵੇਂ ਦੇ ਹਾਲਾਤ ਸੀ, ਕਿੱਦਾਂ ਦਾ ਤੁਹਾਡਾ ਜੀਵਨ ਸੀ, ਕਿੱਦਾਂ ਤੁਸੀਂ, ਇਹ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ ਤਾਂ ਕਿ ਜਿਹੜੇ ਦੇਖ ਰਹੇ ਸਾਡੇ ਦਰਸ਼ਕ ਨੇ ਉਹ ਵੀ ਮੋਟੀਵੇਟ ਹੋਣ, ਤੁਹਾਡੇ ਤੋਂ ਕੋਈ ਸੇਧ ਲੈਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗਿਆਸਪੁਰਾ ਸਾਹਿਬ ਦਾ, ਸਾਡੇ ਬੜੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਦੇ ਆਫਿਸ ਦੇ ਵਿੱਚ ਆਏ ਹਾਂ, ਬੜਾ ਇਹਨਾਂ ਨੇ ਮਾਣ ਬਖਸ਼ਿਆ, ਇਹਨਾਂ ਨੇ, ਇਹਨਾਂ ਦੀ ਸਾਰੀ ਟੀਮ ਨੇ ਜੀ। ਤੇ ਬੜੀਆਂ ਵਧੀਆ ਸਾਨੂੰ ਗੁੱਡ ਰਿਪੋਰਟ ਜਿਹੜੀ ਹੈਗੀ ਆ, ਸਾਰੇ ਦੱਸ ਰਹੇ ਆ। ਬੜੀ ਖੁਸ਼ੀ ਹੁੰਦੀ ਹੈ ਜੀ ਜਦੋਂ ਦੇਖਦੇ ਹਾਂ ਵੀ ਸਾਡੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਜਿਹੜੀ ਤਰੱਕੀ ਹੋ ਰਹੀ ਹੈ ਜੀ। ਤੇ ਆਪਾਂ ਜੀ 2007 ਦੇ ਵਿੱਚ ਇੱਥੋਂ ਨਿਊ ਵੈਸਟਮਿੰਸਟਰ BC ਦੇ ਵਿੱਚ ਗਏ ਸੀ ਤੇ ਸਿਰਫ 500 ਡਾਲਰ ਲੈ ਕੇ ਕੋਲੋਂ ਉੱਥੇ ਗਏ ਸੀਗੇ ਜੀ। ਜਿਵੇਂ ਆਮ ਉੱਥੇ ਪਹਿਲਾਂ ਹੁੰਦੀ ਹੈ ਜੀ, ਜਿਹੜੇ ਵੀ ਸਾਰੇ ਪਰਿਵਾਰ ਇੱਥੋਂ ਜਾਂਦੇ ਆ, ਇਮੀਗ੍ਰੈਂਟਸ ਜਾਂਦੇ ਆ ਜੀ, ਪਹਿਲਾਂ ਬੇਸਮੈਂਟਾਂ ਤੋਂ ਸ਼ੁਰੂਆਤ ਹੁੰਦੀ ਹੈ ਜੀ, ਫਿਰ ਹੌਲੀ ਹੌਲੀ ਘਰਾਂ ਦੇ ਵਿੱਚ ਜਾਂਦੇ ਆ ਜੀ। ਤੇ ਉੱਥੇ ਦੋ ਦੋ ਜੌਬਾਂ ਵੀ ਕੀਤੀਆਂ ਜੀ ਮੈਂ 6 ਸਾਲ, ਦੋ ਜੌਬਾਂ, ਸਵੇਰੇ 6 ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਜੌਬਾਂ ਕੀਤੀਆਂ ਜੀ, ਫਿਰ ਪਰਿਵਾਰ ਸਾਰਾ ਇਕੱਠਾ ਹੋਇਆ ਜੀ। ਫਿਰ 2011 ਦੇ ਵਿੱਚ ਆਪਾਂ ਕੈਲਗਰੀ ਉੱਥੇ ਗਏ ਆ ਜੀ।
ਅੱਛਾ ਜੀ।
ਤੇ ਪਰਿਵਾਰ ਸਮੇਤ ਕੈਲਗਰੀ ਗਏ ਜੀ। ਤੇ ਫਿਰ 2016-17 ਦੇ ਵਿੱਚ ਉੱਥੇ ਕੈਲਗਰੀ ਦੇ ਵਿੱਚ ਮੇਨ ਗੁਰਦੁਆਰਾ ਸਾਹਿਬ, ਜਿਹੜਾ ਨਾਰਥ ਅਮਰੀਕਾ ਦਾ ਸਾਰਿਆਂ ਨਾਲੋਂ ਵੱਡਾ ਗੁਰਦੁਆਰਾ ਸਾਹਿਬ ਆ, ਦਸ਼ਮੇਸ਼ ਕਲਚਰ ਸੈਂਟਰ, ਉਹਦੀ ਸਰਬਸੰਮਤੀ ਦੇ ਨਾਲ ਦਾਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਉੱਥੋਂ ਸੰਗਤ ਵੱਲੋਂ ਸਾਂਭੀ ਗਈ ਜੀ। ਤੇ ਨਾਲ ਉੱਥੇ ਇੱਕ ਆਪਾਂ ਖਾਲਸਾ ਸਕੂਲ ਚਲਾਉਂਦੇ ਆ ਜੀ, ਉਹਦੇ ਚੇਅਰਮੈਨ ਦੀ ਸੇਵਾ ਨਾਲ ਮਿਲੀ ਜੀ।
ਕੋਈ ਸੰਸਥਾ ਦੇ ਤੌਰ ਤੇ ਆ ਜਿਹੜਾ ਸਕੂਲ ਚਲਾਉਂਦੇ ਆ ਜਾਂ?
ਖਾਲਸਾ ਸਕੂਲ ਕੈਲਗਰੀ, ਹਾਂਜੀ, ਉਹ ਗੁਰਦੁਆਰਾ ਸਾਹਿਬ ਦਾ ਹੀ ਹੈ ਖਾਲਸਾ ਸਕੂਲ ਕੈਲਗਰੀ ਜੀ।
ਅੱਛਾ, ਓਕੇ। ਅੱਛਾ ਜੀ।
ਹਾਂਜੀ, ਉਹਦੇ ਵਿੱਚ ਕੀ ਹੁੰਦਾ ਜੀ, ਜਿਹੜਾ ਐਜੂਕੇਸ਼ਨ ਹੈ ਜਿਹੜੀ, ਉਹ ਸਾਰੀ ਅਲਬਰਟਾ ਦੇ ਬੋਰਡ ਦੀ ਉਹ ਐਜੂਕੇਸ਼ਨ ਹੁੰਦੀ ਹੈ ਜੀ, ਪਰ ਉਹਦੇ ਵਿੱਚ ਐਡੀਸ਼ਨ ਜਿਹੜੀ ਗੁਰਮੁਖੀ, ਪੰਜਾਬੀ, ਸਿੱਖ ਇਤਿਹਾਸ ਉਹ ਹੁੰਦਾ ਜੀ।
ਅੱਛਾ ਜੀ। ਓਕੇ।
ਹਾਂਜੀ, ਤੇ ਫਿਰ ਸੇਵਾ ਕਰਦੇ ਆ ਜੀ ਨਾਲ। ਫਿਰ ਆਪਾਂ ਨੇ ਜਿਵੇਂ ਉੱਥੇ ਜਿਹੜੇ ਲੋਕਲ ਇਸ਼ੂਜ਼ ਆਉਂਦੇ ਆ, ਰੇਸਿਜ਼ਮ ਦਾ ਹੋ ਗਿਆ, ਬੁਲਿੰਗ ਦਾ ਹੋ ਗਿਆ, ਬੱਚਿਆਂ ਦੀ ਜੌਬਾਂ ਦਾ ਹੋ ਗਿਆ ਜੀ, ਉਹਨਾਂ ਦੇ ਆਪਾਂ ਕੰਮ ਕੀਤਾ। ਨਾਲ ਦੀ ਨਾਲ ਆਪਾਂ ਨੇ ਜਿਹੜੀ ਉੱਥੇ ਆਰਮੀ ਹੈ, ਕੈਨੇਡੀਅਨ ਫੋਰਸਿਸ ਨੇ ਜੀ, ਉਹਨਾਂ ਦੇ ਨਾਲ ਆਪਾਂ ਰਿਕਰੂਟਮੈਂਟ ਦੇ ਵਲੰਟੀਅਰ ਕਰਦੇ ਸੀਗੇ ਵੀ ਤਾਂ ਕਿ ਜਿਹੜੇ ਸਾਡੀ ਕਮਿਊਨਿਟੀ ਆ, ਸਾਡੇ ਬੱਚੇ ਨੇ ਉੱਥੇ ਬਹੁਤ ਦੇਰ ਤੋਂ ਰਹਿ ਰਹੇ ਨੇ, ਵੀ ਉਹਨਾਂ ਦੇ ਅੱਗੇ EMPLOYMENT ਦੇ ਰਾਹ ਖੁੱਲਣ ਜੀ।
ਹੂੰ ਹੂੰ।
ਕਿਉਂਕਿ ਜਦੋਂ ਇਮੀਗ੍ਰੈਂਟਸ ਜਾਂਦੇ ਆ, ਕਈ ਵਾਰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਉੱਥੇ, ਜਿਵੇਂ ਸੀਗਾ ਵੀ ਜਦੋਂ ਬੱਚੇ ਆਰਮੀ ਫੋਰਸਿਸ ਜੁਆਇਨ ਕਰਦੇ ਆ ਵੀ ਇੱਕ ਤਾਂ ਪੁੱਠੇ ਸਿੱਧੇ ਕੰਮਾਂ ਤੋਂ ਬਚੇ ਰਹਿੰਦੇ ਆ ਜੀ, ਗਵਰਨਮੈਂਟ ਫੰਡਡ ਐਜੂਕੇਸ਼ਨ ਹੁੰਦੀ ਹੈ ਤੇ ਜੌਬ ਸਿਕਿਉਰਿਟੀ ਹੁੰਦੀ ਹੈ ਜੀ।
ਠੀਕ ਹੈ।
ਫਿਰ ਇਹਨਾਂ ਦੇ ਨਾਲ ਦੀ ਨਾਲ ਆਪਾਂ ਕੰਮ ਜਿਹੜੇ ਉੱਥੇ ਸ਼ੁਰੂ ਕੀਤੇ ਜੀ।
Okay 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 okay. ਤੇ ਤੁਸੀਂ ਪਾਰਟੀ ਕਦੋਂ ਜੁਆਇਨ ਕੀਤੀ ਹੈ?
ਹਾਂਜੀ, ਪਾਰਟੀ ਦੇ ਵਿੱਚ ਅਫੀਸ਼ੀਅਲੀ ਆਪਾਂ 2018 ਦੇ ਵਿੱਚ ਕੀਤੀ ਹੈ ਜੀ।
2018 ਚ।
ਹਾਂਜੀ, ਪਰ ਉਹ ਤਾਂ 16-17 ਤੋਂ ਨਾਲ ਆਪਾਂ ਉਦੋਂ ਜਦੋਂ ਗੁਰਦੁਆਰਾ ਸਾਹਿਬ ਸੇਵਾ ਦੇ ਵਿੱਚ ਸੀਗੇ ਜੀ।
ਜਦੋਂ ਸੋਸ਼ਲ ਵਰਕ ਕਰਦੇ ਸੀ, ਉਹ ਸੋਸ਼ਲ ਵਰਕ ਦੇ ਤੌਰ ਤੇ ਤੁਹਾਡਾ ਜਿਹੜਾ ਨਾਮ ਸੀ ਉਹ ਕਮਿਊਨਿਟੀ ਦੇ ਵਿੱਚ ਵਧੀਆ ਸੀਗਾ।
ਹਾਂਜੀ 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 ਹਾਂਜੀ
ਤੇ ਜਦੋਂ ਤੁਸੀਂ ਪਾਰਟੀ ਜੁਆਇਨ ਕੀਤੀ ਤੇ ਬੜੀ ਕਹਿੰਦੇ ਨੈਕਸਟ ਈਅਰ ਹੀ ਤੁਹਾਨੂੰ ਟਿਕਟ ਦੇਤੀ ਪਾਰਟੀ ਨੇ, ਇੰਨਾ ਵਿਸ਼ਵਾਸ ਕਰ ਲਿਆ ਪਾਰਟੀ ਨੇ।
ਹਾਂਜੀ ਹਾਂਜੀ, ਉੱਥੇ ਕੀ, ਹਾਂਜੀ, ਉਹ ਸੰਗਤ ਦਾ ਪਿਆਰ ਹੈ ਜੀ, ਮਹਾਰਾਜ ਦੀ ਕਿਰਪਾ ਜੀ। ਤੇ ਉੱਥੇ ਕੀ ਹੁੰਦਾ ਜੀ, ਜਿਵੇਂ ਇੱਕ ਰਾਈਡਿੰਗ ਦੇ ਵਿੱਚ ਇੱਕ ਹਲਕੇ ਦੇ ਵਿੱਚ ਇੱਕ ਤੋਂ ਵੱਧ ਉਮੀਦਵਾਰ ਚਾਹਵਾਨ ਹੋਣ ਜੀ, ਉਹਨਾਂ ਦੀ ਪਹਿਲਾਂ ਇਲੈਕਸ਼ਨ ਹੁੰਦੀ ਹੈ, ਨੋਮੀਨੇਸ਼ਨ ਹੁੰਦੀ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ। ਉਹਨਾਂ ਦੀ, ਓਕੇ।
ਹਾਂਜੀ, ਪਰ ਮਹਾਰਾਜ ਦੀ ਕਿਰਪਾ ਨਾਲ ਆਪਣੀ ਅਪਾਇੰਟਮੈਂਟ ਹੋਈ ਸੀਗੀ ਜੀ, ਆਪਣੀ ਕੋਈ ਨੋਮੀਨੇਸ਼ਨ ਨਹੀਂ ਸੀ ਹੋਈ ਜੀ ਤੇ ਪਹਿਲੇ ਸਾਲ ਹੀ ਜੀ।
ਹੂੰ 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 ਹੂੰ।
ਤੇ ਉਸ ਤੋਂ ਬਾਅਦ ਫਿਰ ਆਪਾਂ ਇਲੈਕਸ਼ਨ ਕੀਤੀ 2000 ਕੰਟੈਸਟ ਦੇ ਵਿੱਚ, 2019 ਦੇ ਵਿੱਚ ਕੰਟੈਸਟ ਕੀਤੀ ਤੇ 45 ਕੁ ਵੋਟਾਂ ਤੇ ਆਪਾਂ ਲੂਜ਼ ਕਰ ਗਏ ਜੀ।
ਓਕੇ।
ਤੇ ਫਿਰ ਨਹੀਂ, ਹਾਂਜੀ, ਫਿਰ ਆਪਾਂ, ਹਾਂਜੀ ਹਾਂਜੀ
ਜਦੋਂ ਹੌਸਲਾ ਨਹੀਂ ਛੱਡਿਆ ਤੁਸੀਂ ਵੀ ਕਰਨਾ ਵੀ ਜੇ ਪੰਜਾਬ 'ਚ ਐਮਐਲਏ ਬਣਦੇ ਆ ਤੇ ਅਸੀਂ ਇੱਥੇ ਆ ਕੇ ਐਮਐਲਏ ਬਣਨਾ।
ਹਾਂਜੀ, ਹਾਂ, ਬਿਲਕੁਲ ਜੀ। ਫਿਰ ਆਪਾਂ ਨੂੰ ਪਾਰਟੀ ਨੇ ਮਾਣ ਬਖਸ਼ਿਆ ਜੀ, ਆਪਾਂ ਨੂੰ ਸਾਰੇ ਸੂਬੇ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਜੀ।
ਬਿਲਕੁਲ। ਅੱਛਾ ਜੀ।
ਤੇ ਐਗਜ਼ੈਕਟਿਵ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਆ ਸਾਰੀ ਪਾਰਟੀ ਚਲਾਉਂਦੀ ਆ ਅਲਬਰਟਾ ਦੀ, ਉਹਦੇ ਫਿਰ ਆਪਾਂ ਮੈਂਬਰ ਬਣੇ ਜੀ।
ਹੂੰ ਹੂੰ। ਉਹ ਤੇ ਜਿਹੜੀ ਤੁਹਾਡੀ ਇਹ ਪਾਰਟੀ ਹੈ, ਮੈਂ ਥੋੜਾ ਜਿਹਾ ਇੱਕ ਅਲੱਗ ਤੋਂ ਤੁਹਾਨੂੰ ਪੁੱਛਾਂ ਸਵਾਲ, ਤੇ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਹੁੰਦਾ ਵੀ ਅਲੱਗ ਧਰਮ ਕਰਕੇ ਜਾਂ ਤੁਹਾਡੀ ਅਲੱਗ ਦਿੱਖ ਕਰਕੇ, ਕਿਉਂਕਿ ਜਿਹੜੀ ਉਹਦੇ।
ਹਾਂਜੀ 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 ਹਾਂਜੀ। ਨਹੀਂ, ਬਿਲਕੁਲ ਨਹੀਂ ਹੋਇਆ ਜੀ। ਆਪਾਂ ਨੂੰ ਬੜਾ ਸਾਰਿਆਂ ਨੇ ਪਿਆਰ ਸਤਿਕਾਰ ਦਿੱਤਾ ਜੀ। ਤੇ ਆਪਾਂ ਪਹਿਲੇ ਦਸਤਾਰਧਾਰੀ ਉੱਥੇ ਕਹਿ ਲਓ ਵੀ ਪਾਰਟੀ ਦੇ ਵਿੱਚ ਵੀ ਇਸ ਅਹੁਦੇ ਤੇ ਪਹੁੰਚੇ ਹਾਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਬੜਾ ਮਹਾਰਾਜ ਦਾ ਸ਼ੁਕਰ ਹੈ ਜੀ। ਤੇ ਆਪਾਂ ਪਹਿਲੇ ਅਲਬਰਟਾ ਦੀ ਹਿਸਟਰੀ ਵਿੱਚ ਪਹਿਲੇ ਅੰਮ੍ਰਿਤਧਾਰੀ ਆਪਾਂ ਐਮਐਲਏ ਉੱਥੇ ਬਣੇ ਆ ਜੀ।
ਓਕੇ, ਵਾਹ, ਗੁੱਡ।
ਤੇ ਇਕੱਲੇ ਆਪਾਂ ਦਮਾਲੇ ਵਾਲੇ ਜਿਹੜੇ ਸਾਰੀ ਅਸੈਂਬਲੀ ਦੇ ਵਿੱਚ ਆਪਾਂ ਐਮਐਲਏ ਜੀ ਉੱਥੇ।
ਓਕੇ, ਤੁਸੀਂ ਹੁਣ ਐਤਕੀਂ ਜਿਹੜੀ ਤੁਹਾਡੀ ਜਿੱਤ ਪ੍ਰਾਪਤ ਹੋਈ ਆ ਤੁਹਾਡੀ 23 ਦੇ ਵਿੱਚ?
ਹਾਂਜੀ, 2023 ਦੇ ਵਿੱਚ। ਹਾਂਜੀ, ਮਈ ਦੇ ਵਿੱਚ।
23 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ, ਮਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ, ਕਿੰਨੀਆਂ ਵੋਟਾਂ ਦੇ ਨਾਲ ਤੁਹਾਡੀ ਜਿੱਤ ਹੋਈ ਹੈ?
ਹਾਂਜੀ ਹਾਂਜੀ ਹਾਂਜੀ। ਆਪਣੀ ਜੀ ਉੱਥੇ 35% ਦੀ ਲੀਡ ਸੀਗੀ ਜੀ।
ਅੱਛਾ, 35% ਦੀ ਜਿਹੜੀ ਲੀਡ ਸੀ।
ਲੀਡ ਸੀਗੀ, ਹਾਂਜੀ।
Okay okay okay. ਤੇ ਬਾਕੀ ਕੀ ਤੁਸੀਂ ਜਿਵੇਂ ਹੁਣ ਨਵੇਂ ਅੱਜ ਕੱਲ ਸਟੂਡੈਂਟ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਬੜੀਆਂ ਉੱਥੇ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਵਾਕਿਆ ਹੀ ਉੱਥੇ ਪ੍ਰੋਬਲਮਾਂ ਮੁਸ਼ਕਲਾਂ ਹੈਗੀਆਂ ਨੇ ਜਾਂ ਕਿਵੇਂ ਸੋਚਦੇ ਹੋ ਕਿ ਸਟਰਗਲ ਤਾਂ ਪਹਿਲਾਂ ਵੀ ਸੀ, ਕੁਝ ਕੀ ਕੀ ਸੋਚਦੇ ਹੋ?
ਹਾਂਜੀ। ਹਾਂਜੀ। ਨਹੀਂ, ਸਟਰਗਲ ਉਨੀ ਹੈ ਜੀ। ਹੁਣ ਕੀ ਹੋ ਰਿਹਾ ਜੀ, ਜਿਹੜਾ ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਦੇਖੋ ਆਪਣੀ ਕਮਿਊਨਿਟੀ ਦੀਆਂ ਖਬਰਾਂ ਪੜ੍ਹਦੇ ਹਾਂ, ਫੇਸਬੁੱਕ ਤੇ ਵੀ ਆਪਣੇ ਦੇਖੇ ਆ, YouTube channel ਵੀ ਆਪਣੇ ਦੇਖਦੇ ਹਾਂ।
ਹਾਂਜੀ।
ਇਹ ਜਿਹੜੇ ਇਸ਼ੂ ਨੇ ਵਰਲਡ ਵਾਈਡ ਨੇ, ਸਾਰੀਆਂ ਕਮਿਊਨਿਟੀ ਦੇ ਵਾਸਤੇ ਨੇ ਜੀ। ਪਰ ਆਪਾਂ ਆਪਣੇ ਵਿੱਚ ਆਪਣੇ ਭਾਈਚਾਰੇ ਦੇ ਵਿੱਚ ਵਿਚਰਦੇ ਹੋਣ ਕਰਕੇ ਆਪਾਂ ਨੂੰ ਥੋੜੇ ਵੱਧ ਲੱਗ ਰਹੇ ਨੇ ਜੀ।
ਓਕੇ।
ਪਰ ਇਹ ਆ ਵੀ ਸਟਰਗਲਸ ਅੱਗੇ ਵੀ ਸੀਗੀਆਂ ਜੀ, ਚੈਲੰਜਸ ਅੱਗੇ ਵੀ ਸੀਗੇ, ਵੀ ਅੱਗੇ ਸਟੂਡੈਂਟ ਘੱਟ ਜਾਣ ਕਰਕੇ ਮਤਲਬ ਰੇਸ਼ੋ ਆ ਜਿਹੜੀ ਉਹ ਘੱਟ ਸੀਗੀ ਜੀ।
ਹੂੰ ਹੂੰ
ਹੁਣ ਡੈਫੀਨਿਟਲੀ ਜਿਹੜੇ ਚੈਲੰਜਸ ਹੈਗੇ ਆ, ਸਟਰਗਲ ਹੈਗੀ ਆ ਜੀ।
ਹੂੰ ਹੂੰ। ਹੁਣ ਜੇ ਸਟੂਡੈਂਟ ਵੱਧ ਜਾ ਰਹੇ ਆ, ਤੁਸੀਂ ਏਰੀਏ ਵੀ ਹੋਰ ਖੋਲ ਰਹੇ ਹੋ ਜਾਂ ਕਿੱਦਾਂ ਕੀ ਆ ਸਿਸਟਮ? ਓਨੇ ਏਰੀਏ ਦੇ ਵਿੱਚ ਹੀ ਲੋਕ ਰਹਿ ਰਹੇ ਆ ਜਾਂ ਏਰੀਏ ਵੀ ਜਿਵੇਂ ਵਧਾਉਂਦੇ ਹੁੰਦੇ ਆ ਵੀ ਹੁਣ ਅਸੀਂ ਆਹ ਏਰੀਏ ਨੂੰ ਡਿਵੈਲਪ ਕਰਨਾ, ਹੁਣ ਅਸੀਂ ਆਹ ਸਿਟੀ ਨੂੰ ਡਿਵੈਲਪ ਕਰਨਾ, ਕੁਝ ਇਦਾਂ ਹੈਗਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕੀ ਸਿਸਟਮ ਆ, ਥੋੜਾ ਜਿਹਾ ਸਾਨੂੰ ਦੱਸੋ ਜਿਹੜੇ ਸਾਡੇ ਦੇਖ ਰਹੇ ਆ।
ਹਾਂਜੀ, ਬਿਲਕੁਲ ਹੁੰਦਾ ਜੀ। ਹਾਂਜੀ, ਜਿਵੇਂ ਜਿਵੇਂ ਇਮੀਗ੍ਰੇਸ਼ਨ ਵੱਧ ਰਹੀ ਹੈ ਜਾਂ ਮਾਈਗ੍ਰੇਸ਼ਨ, ਬਾਕੀ ਸੂਬਿਆਂ ਤੋਂ ਉੱਥੇ ਲੋਕ ਆ ਰਹੇ ਨੇ ਜੀ, ਜਿਵੇਂ ਡਿਮਾਂਡ ਹੈ ਜੀ ਉਸ ਹਿਸਾਬ ਨਾਲ ਫਿਰ ਜਿਹੜੀ ਸਿਟੀ ਆ ਜਾਂ ਗਵਰਨਮੈਂਟ ਆ ਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਆ, ਉਹਨੂੰ ਨਵੀਆਂ ਕਮਿਊਨਿਟੀਜ਼ ਜਿਹੜੀਆਂ ਡਿਵੈਲਪ ਕਰ ਰਹੇ ਆ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਵੀ ਜਿਵੇਂ ਕਿਤੇ 1000, 2000, 5000 ਘਰ ਬਣ ਗਿਆ, 10,000 ਘਰ ਬਣ ਗਿਆ ਜੀ। ਇਸ ਤਰੀਕੇ ਨਾਲ ਜਿਵੇਂ ਜਿਵੇਂ ਡਿਮਾਂਡ ਵਧੀ ਜਾਂਦੀ ਹੈ, ਉਹ ਕਮਿਊਨਿਟੀਆਂ ਜਿਹੜੇ ਸ਼ਹਿਰ ਨੇ ਗਰੋ ਹੋ ਰਹੇ ਆ ਜੀ।
ਹਾਂਜੀ ਹਾਂਜੀ।
ਜਿਵੇਂ ਆਪਾਂ ਕੈਲਗਰੀ ਤੋਂ ਆ, ਕੈਲਗਰੀ ਕਾਫੀ ਗਰੋ ਹੋਇਆ ਜੀ। ਫਿਰ ਉਹਦੇ ਬਾਅਦ ਨਾਲ ਏਅਰਡਰੀ, ਛੋਟੇ ਛੋਟੇ ਸ਼ਹਿਰ ਨੇ ਜਿਹੜੇ ਉਹ ਸਾਰੇ ਨਾਲ ਦੀ ਨਾਲ ਗਰੋ ਹੋ ਰਹੇ ਆ ਜੀ। ਦੂਜੀ ਗੱਲ ਇਹ ਹੈ ਜਿਵੇਂ ਜਿਹੜੇ ਉੱਥੇ ਪਿੰਡਾਂ ਦੇ ਵਿੱਚੋਂ ਵੀ ਲੋਕ ਆ ਕੇ ਜਿਹੜੀ ਯੰਗ ਜਨਰੇਸ਼ਨ ਆ ਸ਼ਹਿਰਾਂ ਵਿੱਚ ਮੂਵ ਹੋ ਰਹੀ ਹੈ ਜੀ, ਉਹ ਜਿੰਨੀ ਡਿਮਾਂਡ ਹੈ ਜੀ ਫਿਰ ਉਸ ਹਿਸਾਬ ਨਾਲ ਸਿਟੀ ਆ ਜਿਹੜੀ ਜਾਂ ਪ੍ਰੋਵਿੰਸ ਆ ਉਹ ਰਿਸੋਰਸਿਸ ਦਿੰਦੇ ਆ ਜੀ ਤੇ ਫਿਰ ਉਹ ਗਰੋ ਹੁੰਦੀ ਆ ਜੀ।
ਹੂੰ ਹੂੰ। ਨਹੀਂ, ਇਹ ਵੀ ਗੱਲ ਇੱਕ ਸਹੀ ਆ ਵੀ ਜਿਹੜੀ ਉਹ ਬੁਲਾਉਂਦੇ ਹੀ ਓਨਿਆਂ ਨੂੰ ਆ ਜਿੰਨਿਆਂ ਨੂੰ ਉਹ ਸੰਭਾਲ ਸਕਣ, ਹੈ ਕੁਛ ਇਦਾਂ ਦੀ ਗੱਲ?
ਦੇਖੋ ਜੀ, ਜਿਹੜੇ ਤਾਂ ਹਾਂਜੀ ਇਮੀਗ੍ਰੈਂਟਸ ਜਿਹੜੀ ਦੇਖੋ ਕੈਨੇਡਾ ਇਮੀਗ੍ਰੈਂਟਸ ਦੇ ਉੱਪਰ ਡਿਪੈਂਡ ਕਰਦਾ ਜੀ।
ਹਾਂਜੀ ਹਾਂਜੀ
ਜਿੰਨੀ ਲੋੜ ਆ ਉਸ ਹਿਸਾਬ ਨਾਲ ਉਹਨਾਂ ਨੇ ਇਮੀਗ੍ਰੇਸ਼ਨ ਕਰਨੀ ਹੈ ਜੀ। ਪਰ ਹੁਣ ਜਿਵੇਂ ਕਹਿ ਲਓ ਵੀ ਕੁਆਲਿਟੀ ਇਮੀਗ੍ਰੇਸ਼ਨ ਵੀ ਜਿਵੇਂ ਸਟੂਡੈਂਟ ਆਪਣੇ ਗਏ ਆ ਜੀ, ਬਹੁਤ ਜ਼ਿਆਦਾ ਗਏ ਆ, ਉਹਨਾਂ ਨੇ ਕਾਲਜਿਸ ਨੂੰ ਪਰਮਿਸ਼ਨ ਦਿੱਤੀਆਂ ਵੀ ਤੁਸੀਂ ਇੰਨੇ ਬੱਚੇ ਇੱਥੇ ਮੰਗਾ ਸਕਦੇ ਹੋ ਜੀ। ਉਸ ਹਿਸਾਬ ਨਾਲ ਜਿਵੇਂ ਡਿਮਾਂਡ ਹੈ ਜੀ ਉਸ ਹਿਸਾਬ ਨਾਲ ਫਿਰ ਉਹ ਕਰ ਰਹੇ ਆ ਜੀ।
ਹਾਂਜੀ ਹਾਂਜੀ। Okay okay. ਤੇ ਦੂਜੀ ਗੱਲ ਮੈਨੂੰ ਇਹ ਦੱਸੋ ਵੀ ਇੱਕ ਕੈਨੇਡਾ ਦੇ ਐਮਐਲਏ ਤੇ ਪੰਜਾਬ ਦੇ ਐਮਐਲਏ ਦੇ ਵਿੱਚ ਕੀ ਫਰਕ ਹੁੰਦਾ? ਤੁਹਾਡੇ ਉੱਥੇ ਕੰਮ ਕੀ ਨੇ, ਤੁਸੀਂ ਕੀ ਕੁਝ ਕਰਦੇ ਹੋ, ਥੋੜਾ ਜਿਹਾ ਸਾਨੂੰ ਦੱਸੋ ਵੀ ਤਾਂ ਕਿ ਅਸੀਂ ਵੀ ਕੋਈ ਸੇਧ ਲੈ ਸਕੀਏ।
ਹਾਂਜੀ, ਜਿਹੜੀ ਜੀ ਉੱਥੇ ਹੈਗੀ ਆ ਪੋਲਿਟਿਕਸ ਹੈ, ਦੇਖੋ ਮੈਂ ਨਾ ਇੱਕ ਨੂੰ ਜੀ ਪੋਲਿਟਿਕਸ ਨੂੰ ਚਾਹੇ ਇੱਥੇ ਆ ਚਾਹੇ ਉੱਥੇ ਆ, ਮੈਨੂੰ ਨੋਬਲ ਕਾਜ਼ ਮੰਨਦਾ ਜੀ। ਕਿਉਂਕਿ ਤੁਸੀਂ ਵੀ ਹੁਣ ਸਾਰਾ ਦਿਨ ਜਿਵੇਂ ਜ਼ਿਕਰ ਕੀਤਾ ਵੀ ਘਰੋਂ ਪਰਿਵਾਰ ਛੱਡ ਕੇ, ਸਾਰਾ ਕੁਝ ਛੱਡ ਕੇ ਕਮਿਊਨਿਟੀ ਦੇ ਭਲੇ ਵਾਸਤੇ, ਲੋਕਾਈ ਦੇ ਭਲੇ ਵਾਸਤੇ ਤੁਸੀਂ ਟਾਈਮ ਕੱਢ ਰਹੇ ਹੋ ਜੀ। ਤੇ ਜਿਹੜੀ ਉੱਥੇ ਦੀ ਪੋਲਿਟਿਕਸ ਹੈਗੀ, ਉਹ ਥੋੜੀ ਪਾਲਿਸੀ ਬੇਸਡ ਹੈ ਜੀ, ਕਮਿਊਨਿਟੀ ਬੇਸਡ ਹੈ ਜੀ। ਤੇ ਇੱਥੇ ਜਿੰਨਾ ਕਿ ਮੈਂ ਦੇਖਦਾ, ਥੋੜਾ ਇੰਡੀਵਿਜੂਅਲ ਬੇਸਡ ਕਹਿ ਲਓ ਜੀ, ਤੇ ਉਹ ਤੋਂ ਬਾਅਦ ਫਿਰ ਕਮਿਊਨਿਟੀ ਬੇਸਡ ਜਿਵੇਂ ਪਿੰਡਾਂ ਦੇ ਵਿੱਚ ਜੀ, ਫਿਰ ਪ੍ਰੋਜੈਕਟ ਬੇਸਡ ਹੈਗੀ ਹੈ ਜੀ।
ਹਾਂਜੀ ਹਾਂਜੀ
ਪਰ ਜਿਹੜੇ ਮੇਨ ਆਪਣੇ ਇਸ਼ੂ ਤਕਰੀਬਨ ਸਾਰੇ ਵਰਲਡ ਵਾਈਡ ਸੇਮ ਹੀ ਹੈ ਜੀ, ਵੀ ਐਜੂਕੇਸ਼ਨ ਹੋ ਗਈ, ਹੈਲਥ ਕੇਅਰ ਹੋ ਗਈ, ਐਮਪਲੋਇਮੈਂਟ ਹੋ ਗਈ ਜੀ, ਇਨਫਰਾਸਟ੍ਰਕਚਰ ਹੋ ਗਿਆ, ਤੇ ਹੈ ਬੇਸਿਕ ਮੁੱਦੇ ਸਾਰੇ ਸੇਮ ਹੀ ਹੈ ਜੀ।
ਤੁਹਾਡੇ ਜਿਵੇਂ ਆਪਾਂ ਕਹਿ ਦਈਏ, ਤੁਹਾਡੀ ਜਿਹੜੀ ਕੰਸਟੀਚੁਐਂਸੀ ਹੈ, ਇਹਦੇ 'ਚ ਕਿੱਡਾ ਕੁ ਏਰੀਆ ਹੁੰਦਾ, ਕਿੰਨੇ ਕੁ ਵੋਟਰ ਹੁੰਦੇ ਆ ਟੋਟਲ?
ਹਾਂਜੀ, ਆਪਣੇ ਜਿਹੜੇ ਹੈਗੇ ਆ ਜੀ, ਉਹਦੇ ਵਿੱਚ 55,000 ਜਿਹੜੇ ਵੋਟਰ ਹੈਗੇ ਆ ਜੀ।
55,000 ਵੋਟਰ।
ਹਾਂਜੀ, ਤੇ ਉਹਦੇ ਵਿੱਚ ਕਮਿਊਨਿਟੀਜ਼ ਜਿਹੜੀਆਂ ਹੈਗੀਆਂ, ਵਾਈਟ ਕਮਿਊਨਿਟੀ ਹੋ ਗਈ, ਬਲੈਕ ਕਮਿਊਨਿਟੀ, ਇੰਡੀਜਨਸ ਹੋ ਗਏ ਜੀ, ਫਿਲੀਪੀਨੋਜ਼ ਹੋ ਗਏ, ਆਪਣਾ ਭਾਈਚਾਰਾ ਸਾਊਥ ਏਸ਼ੀਅਨ ਜਿਹੜਾ ਥੋੜਾ ਘੱਟ ਆ ਜੀ ਉਹਦੇ ਵਿੱਚ, ਤੇ ਉਸ ਤਰੀਕੇ ਨਾਲ ਫਿਰ ਆਪਣੇ ਜਿਵੇਂ
ਹੂੰ ਹੂੰ ਇਹ ਏਰੀਆ ਟੋਟਲ ਕਿੰਨੇ ਕੁ ਸਕੁਅਰ ਕਿਲੋਮੀਟਰ ਚ ਹੁੰਦਾ ਜਿਹੜਾ ਇੱਕ ਇੱਕ ਕੰਸਟੀਚੁਐਂਸੀ ਦਾ ਆਪਾਂ ਜਿਹੜਾ ਅਪਰੋਕਸ ਲਾਈਏ ਤਾਂ?
ਇਹ ਮੈਨੂੰ ਲੱਗਦਾ ਜੇ ਦੇਖਿਆ ਜਾਵੇ ਜੀ ਆਪਾਂ, ਨਹੀਂ, ਆਪਣਾ ਜਿਵੇਂ ਬੇਸਿਕਲ ਆਪਾਂ ਅਰਬਨ ਏਰੀਆ ਦੇ ਵਿੱਚ ਹੀ ਆ ਜੀ, ਸ਼ਹਿਰ ਦੇ ਵਿੱਚ ਹੀ ਆ, ਉੱਥੇ ਪਾਪੂਲੇਸ਼ਨ ਬੇਸਡ ਹੀ ਹੁੰਦਾ ਜੀ।
ਕੁਝ ਪਿੰਡ ਵੀ ਨੇ ਜਾਂ ਸ਼ਹਿਰ ਨੇ, ਕਿੱਦਾਂ? ਅੱਛਾ, ਅਰਬਨ ਏਰੀਆ।
ਜਿਹੜੇ ਪਿੰਡਾਂ ਦੇ ਵਿੱਚ ਹੁੰਦਾ ਜੀ, ਉਹ ਪਾਪੂਲੇਸ਼ਨ ਤੇ ਉਹ ਏਰੀਆ ਕਿੰਨਾ ਜੀ।
ਅੱਛਾ ਜੀ।
ਜੇ ਕਿਉਂਕਿ ਹਾਂਜੀ ਪਿੰਡ ਨੇ, ਹਾਂਜੀ, ਉਹ ਬਹੁਤ ਦੂਰ ਦੂਰ ਨੇ ਜੀ।
ਏਰੀਆ ਕਿੰਨਾ, ਓਕੇ, ਡਿਸਟੈਂਸ ਕਿੰਨਾ?
ਕਈ ਵਾਰ ਤਾਂ ਇਹੋ ਜਿਹੀ ਰਾਈਡਿੰਗਸ ਹੈਗੀਆਂ ਜਿੱਥੇ ਤੁਹਾਨੂੰ 2-2 ਘੰਟੇ ਟਰੈਵਲ ਕਰਕੇ ਇੱਕ ਪਿੰਡ ਤੋਂ ਦੂਜੇ ਪਿੰਡ ਜਾ ਹੁੰਦਾ ਜੀ।
ਹਾਂਜੀ ਹਾਂਜੀ ਓਕੇ।
ਹਾਂਜੀ, ਤੇ ਜਿਹੜਾ ਆਪਣਾ ਮੇਰੇ ਖਿਆਲ ਹਲਕਾ ਪੈਲ ਤੋਂ ਥੋੜਾ ਜਿਹਾ ਵੱਡਾ ਕਹਿ ਲਓ ਜੀ, ਇਕੱਲੇ ਸ਼ਹਿਰ ਤੋਂ ਥੋੜਾ ਜਿਹਾ ਵੱਡਾ ਕਹਿ ਲਓ ਜੀ।
ਹੂੰ ਹੂੰ ਪੈਲ ਸ਼ਹਿਰ ਤੋਂ ਥੋੜਾ ਜਿਹਾ ਵੱਡਾ ਹੁੰਦਾ, ਕਿਉਂਕਿ ਆਪਣਾ ਤਾਂ ਇਹ ਮਲੌਦ ਨੂੰ ਜ਼ਿਆਦਾ ਟੱਚ ਹੁੰਦਾ, ਇਧਰ ਜਾ ਕੇ ਕਟਾਣਾ ਸਾਹਿਬ ਤੱਕ ਜਾ ਕੇ ਟੱਚ ਹੁੰਦਾ।
ਪੈਲ ਹਲਕਾ ਨਹੀਂ, ਪੈਲ ਸ਼ਹਿਰ ਤੋਂ ਥੋੜਾ ਜਿਹਾ, ਹਾਂਜੀ, ਥੋੜਾ ਜਿਹਾ ਵੱਡਾ ਕਹਿ ਲਓ। ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ, ਜਿੱਦਾਂ ਏਰੀਆ ਜੇ ਆਪਾਂ ਕਵਰ ਕਰਦੇ ਹਾਂ, ਹਾਂਜੀ, ਏਰੀਆ ਜੇ ਆਪਾਂ ਦੇਖਦੇ ਹਾਂ ਤਾਂ ਪੈਲ ਸ਼ਹਿਰ ਤੋਂ ਥੋੜਾ ਜਿਹਾ ਵੱਡਾ ਹੋਊਗਾ ਜੀ।
ਅੱਛਾ ਜੀ।
ਹਾਂਜੀ
ਤੇ ਜਦੋਂ ਤੁਸੀਂ ਇਲੈਕਸ਼ਨ ਕੰਟੈਸਟ ਕਰ ਰਹੇ ਸੀ ਤੇ ਤੁਸੀਂ ਵੀ ਇਦਾਂ ਡੋਰ ਟੂ ਡੋਰ ਜਾਂਦੇ ਹੋ, ਜਿਵੇਂ ਇੱਥੇ ਸਾਡੇ ਡੋਰ ਟੂ ਡੋਰ ਜਾਂਦੇ ਨੇ ਇਕੱਲੇ ਇਕੱਲੇ ਘਰ? ਹੁਣ ਜਿਵੇਂ ਮੈਂ 106 ਪਿੰਡਾਂ ਦੇ ਹਰੇਕ ਘਰ ਦਾ ਬੂਹਾ ਖੜਕਾਇਆ।
ਹਾਂਜੀ ਹਾਂਜੀ।
ਤੁਹਾਡੇ ਹੈਗਾ ਇਹ ਸਿਸਟਮ ਜਾਂ ਨਹੀਂ ਹੈਗਾ?
ਨਹੀਂ, ਜਿਹੜਾ ਮੇਨ ਜਿਹੜਾ ਉੱਥੇ ਹੈਗਾ ਜੀ, ਉਹ ਬੇਸਿਕਲ ਜਿਹੜਾ ਸਭ ਤੋਂ ਇਫੈਕਟਿਵ ਵੀ ਉੱਥੇ ਹੈਗਾ, ਉਹ ਡੋਰ ਟੂ ਡੋਰ ਹੀ ਹੈ ਜੀ।
ਅੱਛਾ ਜੀ।
ਆਪਾਂ ਡੋਰ ਨੌਕਿੰਗ ਜਿਵੇਂ ਕਰਦੇ ਹਾਂ ਜੀ, ਉਹ ਹੁਣ ਤੋਂ ਆਪਾਂ ਸ਼ੁਰੂ ਕਰ ਲੈਣੀ ਹੈ ਜੀ, ਤੇ ਮੁੱਦੇ ਦੇ ਬੇਸ ਉੱਤੇ। ਤੇ ਫਿਰ ਇਲੈਕਸ਼ਨ ਦੇ ਵਿੱਚ ਉੱਥੇ ਪਹਿਲਾਂ ਕਹਿੰਦੇ ਆ 28 ਦਿਨ ਪਹਿਲਾਂ ਰਿਟ ਪੀਰੀਅਡ ਹੁੰਦਾ ਜੀ, ਜਦੋਂ ਮਤਲਬ ਰਿਟ ਡ੍ਰੌਪ ਕਰ ਦਿੰਦੇ ਵੀ ਜਦੋਂ ਇਲੈਕਸ਼ਨ ਵਾਲਾ ਸਾਰਾ ਕੁਝ ਸਟਾਰਟ ਹੋ ਜਾਣਾ ਜੀ।
ਅੱਛਾ ਜੀ।
ਹਾਂਜੀ, ਪਰ ਉਹ ਤੋਂ ਪਹਿਲਾਂ ਫਿਰ ਆਪਾਂ ਮੇਨ ਡੋਰ ਟੂ ਡੋਰ ਦਾ ਹੁੰਦਾ ਜੀ, ਜਾਂ ਵੱਖਰੇ ਵੱਖਰੇ ਜਿਹੜੇ ਕਮਿਊਨਿਟੀ ਐਸੋਸੀਏਸ਼ਨਸ ਨੇ ਉਹਨਾਂ ਕੋਲੇ ਜਾਣਾ ਜੀ, ਜਾਂ ਜਿਹੜੇ ਵੱਡੇ ਗਰੁੱਪ ਨੇ ਜੀ ਜਾਂ ਛੋਟੇ ਗਰੁੱਪ ਨੇ ਉਹਨਾਂ ਕੋਲੇ ਜੀ, ਜਾਂ ਜਿਹੜੇ ਆਪਣੇ ਬਜ਼ੁਰਗ ਬੈਠਦੇ ਆ ਖਾਸ ਕਰਕੇ ਪਾਰਕਾਂ ਦੇ ਵਿੱਚ, ਕਮਿਊਨਿਟੀ ਐਸੋਸੀਏਸ਼ਨ ਦੇ ਵਿੱਚ, ਉਹਨਾਂ ਕੋਲੇ ਜਾ ਕੇ ਮਿਲਣਾ ਜੀ।
ਹੂੰ ਹੂੰ
ਤੇ ਮੇਨ ਜਿਹੜਾ ਇਫੈਕਟਿਵ ਹੈਗਾ ਉਹ ਡੋਰ ਟੂ ਡੋਰ ਹੀ ਹੈ ਜੀ।
ਠੀਕ ਹੈ ਜੀ। ਅੱਛਾ, ਡੋਰ ਟੂ ਡੋਰ ਹੀ ਹੈ ਜਿਹੜਾ ਉੱਥੇ ਵੀ ਜਿਹੜਾ ਕਰਦੇ ਹੋ ਤੁਸੀਂ।
ਹਾਂਜੀ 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 ਹਾਂਜੀ
ਤੇ ਇੱਕ ਜਦੋਂ ਐਮਐਲਏ ਬਣ ਜਾਂਦਾ ਹੈ, ਜਿਹੜੇ ਤੁਹਾਡੇ ਹਲਕੇ ਦੇ ਲੋਕ ਹੈ, ਉਹ ਤੁਹਾਡੇ ਤੋਂ ਕੀ ਚਾਹੁੰਦੇ ਹੁੰਦੇ ਆ?
ਹਾਂਜੀ
ਤੁਸੀਂ ਆਪਣਾ ਵੀ ਕੋਈ ਦਫ਼ਤਰ ਬਣਾਇਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ ਵੀ ਮੇਰੇ ਕੋਲ ਆਓ, ਜਾਂ ਕਿੱਦਾਂ ਕਿਵੇਂ ਵਰਕ ਕੀ ਹੈ, ਥੋੜਾ ਜਿਹਾ ਇਹ ਸਾਨੂੰ ਦੱਸੋ ਵੀ।
ਹਾਂਜੀ ਹਾਂਜੀ। ਉਹਦੇ ਵਿੱਚ ਕੀ ਹੈ ਜੀ, ਦੇਖੋ, ਇੱਕ ਤਾਂ ਜਿਹੜਾ ਆਪਣਾ ਹੈਗਾ ਜਿਹੜੀ ਕੈਪੀਟਲ ਹੈਗੀ ਆ ਵਿਧਾਨ ਸਭਾ ਐਡਮਿੰਟਨ ਦੇ ਵਿੱਚ ਹੈ ਜੀ।
ਇੱਕ ਤਾਂ ਆਪਣਾ ਆਫਿਸ ਹੈਗਾ ਉੱਥੇ ਹੈਗਾ ਜੀ, ਉਹਦਾ ਵੱਖਰਾ ਸਟਾਫ ਹੈ ਜੀ।
ਠੀਕ ਹੈ ਜੀ।
ਤੇ ਇੱਕ ਆਪਣਾ ਆਫਿਸ ਹੁੰਦਾ ਹਲਕੇ ਦੇ ਵਿੱਚ ਜੀ, ਉਹਦਾ ਵੱਖਰਾ ਸਟਾਫ ਹੁੰਦਾ ਜੀ।
ਅੱਛਾ ਜੀ।
ਜਿਹੜੇ ਜਿਵੇਂ ਵਿਧਾਨ ਸਭਾ ਜਦੋਂ ਚੱਲਦੀ ਆ, ਆਪਾਂ 4 ਦਿਨ ਉੱਥੇ ਐਡਮਿੰਟਨ ਰਹਿੰਦੇ ਆ ਜੀ, ਪਰ ਪਿੱਛੋਂ ਆਫਿਸ ਖੁੱਲਦਾ ਜੀ। ਜਿਹੜੇ ਉੱਥੇ ਕੀ ਹੁੰਦਾ, ਲੋਕੀ ਜਾਂ ਤਾਂ ਅਪਾਇੰਟਮੈਂਟ ਲੈ ਕੇ ਆਉਂਦੇ ਆ ਜੀ, ਈਮੇਲ ਕਰਕੇ ਆਉਂਦੇ ਆ ਜੀ, ਉਹ ਫਿਰ ਉਸ ਹਿਸਾਬ ਨਾਲ ਜੇ ਆਪਾਂ ਹੁੰਦਾ ਆਪਾਂ ਉਹਨਾਂ ਨੂੰ ਮਿਲੇ।
ਯਾਨੀ ਉਹਦਾ ਸਿੱਧਾ ਨਹੀਂ ਕੋਈ ਆ ਸਕਦਾ।
ਸਿੱਧਾ ਆਪਣੀ ਕੋਸ਼ਿਸ਼ ਹੁੰਦੀ ਹੈ ਜੀ ਵੀ ਆਪਣਾ ਦਫ਼ਤਰ ਹਮੇਸ਼ਾ ਖੁੱਲ੍ਹਾ ਜੀ, ਵੀ ਸਿੱਧੇ ਲੋਕ ਘੱਟ ਆਉਂਦੇ ਆ ਜੀ।
ਹਾਂਜੀ। ਉਹ ਬਣੀ ਅਪਾਇੰਟਮੈਂਟ ਹੀ ਲੈਂਦੇ ਆ, ਸਾਰਿਆਂ ਦਾ ਸਿਸਟਮ ਹੀ ਉਹ ਬਣਿਆ ਹੋਇਆ, ਸਿਸਟਮ ਹੀ ਉਹ ਬਣਿਆ ਹੋਇਆ।
ਹਾਂਜੀ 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 ਹਾਂਜੀ, ਕਿਉਂਕਿ ਇਹ ਹੁੰਦਾ ਵੀ ਲੋਕ ਕੰਮਾਂ ਕਾਜਾਂ ਤੇ ਹੁੰਦੇ ਆ ਜੀ, ਫਿਰ ਉਸ ਹਿਸਾਬ ਨਾਲ ਵੀ ਉਹਨਾਂ ਦਾ ਟਾਈਮ ਨਾ ਵੇਸਟ ਹੋਵੇ ਜੀ, ਅਪਾਇੰਟਮੈਂਟ ਬੇਸਡ ਹੀ ਜ਼ਿਆਦਾ ਚੱਲਦਾ ਜੀ।
ਹੂੰ ਹੂੰ ਹਾਂਜੀ ਹਾਂਜੀ। ਤੇ ਜਿਹੜੇ ਤੁਹਾਡੇ ਆਫਿਸ ਦਾ ਸਟਾਫ ਹੈ, ਉਹ ਤੁਸੀਂ ਆਪਣੀ ਪਰਸਨਲ ਪਾਕਟ ਚੋਂ ਜਾਂ ਸਰਕਾਰ ਦੇ ਤੌਰ ਤੇ ਉਹ ਰੱਖਿਆ ਹੁੰਦਾ?
ਹਾਂਜੀ। ਨਹੀਂ ਜੀ, ਉਹਦਾ ਇੱਕ ਸਰਕਾਰ ਵੱਲੋਂ ਬਜਟ ਦਿੱਤਾ ਹੁੰਦਾ ਜੀ ਵੀ ਤੁਸੀਂ ਆਫਿਸ ਨੂੰ ਚਲਾਉਣ ਵਾਸਤੇ ਇੱਕ ਲਮਸਮ ਬਜਟ ਹੁੰਦਾ ਜੀ, ਵੀ ਤੁਹਾਡੇ EMPLOYEES ਨੇ ਜਿਹੜੇ, ਉਹਨਾਂ ਦੀਆਂ ਸੈਲਰੀਜ਼ ਹੋ ਗਈਆਂ, ਆਫਿਸ ਦਾ ਰੈਂਟ ਹੋ ਗਿਆ, ਜਿਹੜੀ ਆਪਰੇਸ਼ਨਲ ਕਾਸਟ ਹੋ ਗਈ ਜੀ, ਜਾਂ ਜਿਹੜਾ ਲਿਟਰੇਚਰ ਹੋ ਗਿਆ ਜੀ, ਉਹ ਸਾਰਾ ਉਹਦੇ ਵਿੱਚੋਂ ਆਉਂਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ, ਉਹਦੇ ਵਿੱਚ ਸਰਕਾਰ ਵੱਲੋਂ ਪੂਰਾ ਇੱਕ ਪ੍ਰੋਪਰ ਐਮਐਲਏ ਨੂੰ ਉਸ ਚੀਜ਼ ਦਾ ਬਜਟ ਦਿੱਤਾ ਜਾਂਦਾ।
ਹਾਂਜੀ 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 ਹਾਂਜੀ
ਤੇ ਇਸ ਤੋਂ ਇਲਾਵਾ ਕੁਝ ਜਿਹੜੀਆਂ ਇਲਾਕੇ ਦੇ ਵਿੱਚ ਕੋਈ ਡਿਵੈਲਪਮੈਂਟ ਕਰਾਉਣੀ ਆ, ਕੋਈ ਪਾਰਕ ਬਣਾਉਣਾ, ਕੋਈ ਸਕੂਲ ਦੀ ਕੁਝ ਡਿਵੈਲਪਮੈਂਟ ਕਰਨੀ ਆ ਜਾਂ ਕੁਝ ਹੋਰ, ਉਹਦੇ ਲਈ ਵੀ ਕੋਈ ਐਮਐਲਏਜ਼ ਨੂੰ ਅਲੱਗ ਤੋਂ ਫੰਡ ਹੁੰਦੇ ਆ ਜਾਂ?
ਹਾਂਜੀ ਹਾਂਜੀ, ਉਹਦੇ ਵਿੱਚ ਇਹ ਹੁੰਦਾ ਜੀ, ਜਿਵੇਂ ਵੱਖਰੀਆਂ ਵੱਖਰੀਆਂ ਗ੍ਰਾਂਟਸ ਹੁੰਦੀਆਂ ਨੇ ਜੀ, ਵੀ ਉਹ ਤੁਸੀਂ ਕਹਿ ਲਓ ਵੀ $10,000 ਤੋਂ ਲਾ ਕੇ ਮਿਲੀਅਨਸ ਆਫ ਡਾਲਰ ਤੱਕ ਗ੍ਰਾਂਟਸ ਹੁੰਦੀਆਂ ਨੇ ਜੀ।
ਅੱਛਾ ਜੀ।
ਉਹ ਪ੍ਰੋਜੈਕਟ ਬੇਸਡ ਹੁੰਦਾ ਵੀ ਜਿਵੇਂ ਮਤਲਬ ਪਾਰਕ ਲੈ ਕੇ ਆਉਣਾ, ਪਾਰਕ ਦੇ ਵਿੱਚ ਝੂਲੇ ਲਵਾਉਣੇ, ਉਹਦੀ ਵੱਖਰੀ ਗ੍ਰਾਂਟ ਹੋ ਗਈ ਜੀ।
ਅੱਛਾ ਜੀ। ਹੂੰ ਹੂੰ।
ਤੇ ਉਸ ਤੋਂ ਬਾਅਦ ਜਿਵੇਂ ਕੋਈ ਜਿਹੜੀ ਹੈਗੀ ਆ, ਜਿਵੇਂ ਕੋਈ ਹਸਪੀਟਲ ਦਾ, ਜਿਹੜੀਆਂ ਵੱਡੀਆਂ ਗ੍ਰਾਂਟਸ ਨੇ, ਉਹ ਜਿਹੜੇ ਆਪਣੇ ਹਲਕੇ ਦੇ ਵਿੱਚ ਪੈਂਦੇ ਆ ਜੀ, ਉਹਨਾਂ ਨੇ ਆਪਣੇ ਕੋਲ ਆਉਣਾ, ਆਪਾਂ ਫਿਰ ਮਿਨਿਸਟਰ ਕੋਲੇ ਜਾ ਕੇ ਜਿਹੜੀਆਂ ਰੈਫਰੈਂਸ ਲੈਟਰ, ਸਪੋਰਟ ਲੈਟਰਸ ਵਗੈਰਾ ਲਿਖ ਕੇ ਜੀ, ਉਹਨਾਂ ਨੇ ਫਿਰ ਉਹ ਸਾਰਾ ਦੇਖਣਾ ਵੀ ਕਿੱਥੇ ਕਿੰਨਾ ਖਰਚਾ ਹੋਣਾ ਜੀ। ਉਹ ਵੱਖਰੇ ਡਿਪਾਰਟਮੈਂਟ ਹੁੰਦੇ ਆ, ਉਹਨਾਂ ਨੇ ਸਾਰਾ ਫਿਰ ਉਹ ਕਰਨਾ ਜੀ।
ਅੱਛਾ ਜੀ।
ਪਰ ਐਜ਼ ਸੱਚ ਜਿਵੇਂ ਐਮਐਲਏ ਕੋਲੇ ਕੋਈ ਇਹੋ ਜਿਹਾ ਫੰਡ ਨਹੀਂ ਹੈਗਾ ਵੀ ਜਿਹੜਾ ਆਪਾਂ ਕਹਿ ਦਈਏ ਵੀ ਆਪਾਂ ਇੰਨੀ ਗ੍ਰਾਂਟ ਇੱਥੇ ਦਿੱਤੀ, ਇੰਨੀ ਇੱਥੇ ਦਿੱਤੀ ਜੀ। ਉਹ ਪ੍ਰੋਜੈਕਟ ਬੇਸਡ ਹੀ ਹੈ ਜੀ ਸਰ।
ਹੂੰ ਹੂੰ ਹੂੰ।
ਹਾਂਜੀ
ਅੱਛਾ, ਵੀ ਸਾਰੇ ਦਾ ਕੋਈ ਵੀ ਹੋਊਗਾ, ਉਹਦਾ ਪ੍ਰੋਜੈਕਟ ਬਣੂਗਾ, ਉਹਦਾ ਫਿਰ ਉਸ ਤੋਂ ਬਾਅਦ ਐਸਟੀਮੇਟ ਲੱਗੂਗਾ, ਐਸਟੀਮੇਟ ਪਾਸ ਹੋਊਗਾ ਤੇ ਫਿਰ ਉਹ ਸਿਸਟਮ ਹੈ।
ਹਾਂਜੀ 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 ਹਾਂਜੀ, ਉਹ ਸਿਸਟਮ ਹੈ ਜੀ।
ਤੇ ਇਹਦੇ 'ਚ ਜਿਹੜਾ ਹੈਗਾ, ਜਿਹੜੇ ਵੀ ਪ੍ਰੋਜੈਕਟ ਨਵੇਂ ਲੱਗਦੇ ਆ, ਉਹਦੇ ਵਿੱਚ ਤੁਹਾਡੀ ਰਾਏ ਲਈ ਜਾਂਦੀ ਆ ਤੁਹਾਡੇ ਇਲਾਕੇ ਲਈ ਜਾਂ ਕਿੱਦਾਂ, ਕੀ ਸਿਸਟਮ ਕੀ ਹੁੰਦਾ ਉਹ?
ਬਿਲਕੁਲ ਜੀ, ਉਹਦੇ ਵਿੱਚ ਜਿਹੜੀ ਵੀ ਆਪਣੇ ਹਲਕੇ ਦੀ ਡਿਮਾਂਡ ਹੈ ਜੀ, ਉਹ ਆਪਾਂ ਉੱਥੇ ਪ੍ਰੈਜ਼ੈਂਟ ਕਰਨੀ ਹੈ ਜੀ, ਤੇ ਉਹ ਤੋਂ ਬਾਅਦ ਜੋ ਵੀ ਉੱਥੇ ਫੰਡਿੰਗ ਆ ਉਹ 'ਤੇ ਆਪਾਂ ਕਰਨਾ ਜੀ।
ਹਾਂਜੀ।
ਦੂਜੀ ਜਿਹੜੀ ਹੈਗੀ ਹੈ ਜੀ, ਉੱਥੇ ਆਪਾਂ ਇੱਕ ਤਾਂ ਜਿਵੇਂ ਸ਼ੈਡੋ ਮਿਨਿਸਟਰ ਆਪਾਂ ਨੂੰ ਬਣਾਇਆ ਹੋਇਆ ਸਰਵਿਸ ਅਲਬਰਟਾ ਦਾ ਜੀ, ਆਪਾਂ ਉਹ ਸਾਰੇ ਇੱਕ ਤਾਂ ਆਪਣੇ ਹਲਕੇ ਦਾ ਦੇਖਣਾ ਜੀ, ਇੱਕ ਸਾਰੇ ਅਲਬਰਟਾ ਦਾ ਦੇਖਣਾ ਜੀ।
ਅੱਛਾ ਜੀ।
ਤੇ ਜਿਹੜੇ ਆਪਣੇ ਪੋਰਟਫੋਲੀਓ ਦੇ ਅੰਡਰ ਜਿਹੜੀ ਚੀਜ਼ ਆਉਂਦੀ ਹੈ ਜੀ, ਜਿਹੜੇ ਵੀ ਡਿਪਾਰਟਮੈਂਟ ਆਉਂਦੇ ਆ ਜੀ, ਇੱਕ ਆਪਾਂ ਫਿਰ ਉੱਥੇ ਜਿਹੜੀ ਅਲਬਰਟਾ ਦੀ ਇਕਨੋਮਿਕ ਫਿਊਚਰ ਕਮੇਟੀ ਹੈ ਜੀ, ਉਹਦੇ ਵਿੱਚ ਉਹ ਦੇਖਣਾ ਵੀ ਅਲਬਰਟਾ ਨੂੰ ਆਪਾਂ ਇਕਨੋਮਿਕਲੀ ਕਿਵੇਂ ਸਟਰੋਂਗ ਕਰਨਾ ਜੀ, ਕਿਹੜੇ ਇੱਥੇ ਪ੍ਰੋਜੈਕਟ ਲੈ ਕੇ ਆਉਣੇ ਨੇ, ਕਿਹੜੀਆਂ ਕੰਪਨੀਆਂ ਲੈ ਕੇ ਆਉਣੀਆਂ ਤੇ ਕਿਵੇਂ ਲੈ ਕੇ ਆਉਣੀਆਂ ਨੇ ਜੀ।
ਹੂੰ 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 ਹੂੰ।
ਗਵਰਨਮੈਂਟਸ ਉਹਨਾਂ ਨੂੰ ਗ੍ਰਾਂਟਸ ਦਿੰਦੀਆਂ, ਸਬਸਿਡੀਜ਼ ਦਿੰਦੀਆਂ ਵੀ ਤੁਸੀਂ ਸਾਡੇ ਕੋਲੇ ਆਓ, ਤੁਹਾਨੂੰ ਆਹ ਬੈਨੀਫਿਟ ਹੋਊਗਾ ਜੀ।
ਤੇ ਉਹ ਕਮੇਟੀ ਦਾ ਵੱਖਰਾ ਕੰਮ ਹੈ ਜੀ। ਉਹਦੇ ਵਿੱਚ ਫਿਰ ਉਹ ਇਹਦੇ 'ਚ ਆ ਜਾਂਦਾ ਵੀ ਆਪਾਂ ਕਿਹੜੇ ਕਿਹੜੇ ਪ੍ਰੋਜੈਕਟ, ਹੁਣ ਪਿੱਛੇ ਜਿਹੇ IT ਕੰਪਨੀਆਂ ਕਾਫੀ ਆਈਆਂ ਨੇ ਜੀ।
ਹਾਂਜੀ ਹਾਂਜੀ
ਤੇ ਅਲਬਰਟਾ ਜਿਹੜਾ ਹੈਗਾ basically oil and gas based ਹੈ ਜੀ, ਤੇਲ ਬਹੁਤ ਨਿਕਲਦਾ। ਫਿਰ ਐਗਰੀਕਲਚਰ ਦਾ ਜੀ, ਹੁਣ ਆਪਾਂ ਪਿੱਛੇ ਇੱਥੇ ਵੀ ਮੀਟਿੰਗਸ ਹੋਈਆਂ ਸੀਗੀਆਂ ਟ੍ਰੇਡ ਦੇ ਬਾਰੇ ਵੀ ਅਲਬਰਟਾ ਤੇ ਪੰਜਾਬ ਦਾ ਆਪਾਂ ਕਿਹੜਾ ਟ੍ਰੇਡ ਕਰ ਸਕਦੇ ਹਾਂ, ਕਿਵੇਂ ਇੱਕ ਦੂਜੇ ਨਾਲ ਜਿਹੜਾ ਵਪਾਰ ਆਪਾਂ ਵਧਾ ਸਕਦੇ ਹਾਂ ਜੀ।
ਹਾਂਜੀ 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 ਤੁਹਾਨੂੰ ਉੱਥੇ ਕੋਈ ਕੰਮ ਕਰਨ ਦੇ ਵਿੱਚ ਕੋਈ ਮੁਸ਼ਕਲਾਂ ਵੀ ਆਉਂਦੀਆਂ ਹੋਣੀਆਂ ਨੇ, ਉਹ ਥੋੜਾ ਜਿਹਾ ਬਰੀਫ ਕਰੋ ਵੀ ਕੀ ਕੀ ਆਪਾਂ ਨੂੰ ਦਿੱਕਤਾਂ ਆਉਂਦੀਆਂ ਨੇ ਐਜ਼ ਐਮਐਲਏ ਤੁਹਾਨੂੰ ਕੰਮ ਕਰਨ ਦੇ ਵਿੱਚ।
ਮੁਸ਼ਕਲਾਂ ਜੀ ਉਹਦੇ ਵਿੱਚ ਦੇਖੋ ਜਿਹੜਾ ਤਾਂ ਮੇਰੇ ਖਿਆਲ ਐ ਸੱਚ ਕੋਈ ਮੁਸ਼ਕਲ ਨਹੀਂ ਆਉਂਦੀ। ਕਈ ਵਾਰ ਰੈਡ ਟੇਪ ਜ਼ਿਆਦਾ ਹੁੰਦੀ ਹੈ ਜੀ। ਰੈਡ ਟੇਪ ਇਨ ਦਾ ਸੈਂਸ ਮਤਲਬ ਕੰਮ ਕਾਜ ਕਰਨ ਨੂੰ ਟਾਈਮ ਥੋੜ੍ਹਾ ਵੱਧ ਲੱਗ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਫਿਰ ਉਹਦੇ ਤੇ ਹੁਣ ਜਿਵੇਂ ਉਹ ਡਿਪਾਰਟਮੈਂਟ ਆਪਣੇ ਕੋਲੇ, ਆਪਾਂ ਉਹਦੇ ਤੇ ਲੱਗੇ ਹੋਏ ਆ ਜੀ ਵੀ ਪੇਪਰ ਵਰਕ ਆ ਜਿਹੜਾ ਥੋੜ੍ਹਾ ਕਿਹੜੇ ਤਰੀਕੇ ਨਾਲ ਘਟਾਇਆ ਜਾਵੇ, ਟਾਈਮ ਲੈਂਥ ਆ ਜਿਹੜਾ ਸਪੈਮ ਉਹ ਕਿਹੜੇ ਤਰੀਕੇ ਨਾਲ ਘਟਾਇਆ ਜਾਵੇ ਜੀ।
ਹਾਂਜੀ ਹਾਂਜੀ
ਐ ਸੱਚ ਇਦਾਂ ਹੀ ਆਉਂਦੀਆਂ, ਪਰ ਜਿਹੜਾ ਕੰਮ ਹੋਣ ਵਾਲਾ ਜੀ, ਜਿਹੜਾ ਜੈਨੂਅਨ ਕੰਮ ਆ, ਤੁਸੀਂ ਕਨਵਿੰਸ ਕਰ ਲੈਂਦੇ ਹੋ, ਉਹਦੇ ਵਿੱਚ ਕੋਈ ਐ ਸੱਚ ਦਿੱਕਤ ਨਹੀਂ ਆਉਂਦੀ ਜੀ।
ਅੱਛਾ, ਉਹ ਹੋ ਜਾਂਦਾ, ਜਾਣੀ ਇਹਦਾ ਮਤਲਬ ਵੀ ਪਰਸਨਲੀ ਜਿਹੜੀ ਜਾ ਕੇ ਮੀਟਿੰਗਸ ਦਾ ਹੀ ਜ਼ਿਆਦਾ ਇਫੈਕਟ ਇੱਕ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਹੁੰਦਾ ਵੀ ਜਿਵੇਂ ਆਪਾਂ ਈਮੇਲਸ ਕਰਨੀ, ਉਹ ਪ੍ਰੋਪਰ ਰੈਕੋਰਡ ਰੱਖਣਾ ਜੀ। ਤੇ ਉਹ ਤੋਂ ਬਾਅਦ ਫਿਰ ਪਰਸਨਲ ਤਾਂ ਘੱਟ ਹੈ ਜੀ, ਉਹ ਵਾਇਆ ਈਮੇਲ ਹੀ ਜ਼ਿਆਦਾ ਚੱਲਦਾ ਜੀ।
ਹੂੰ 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 ਅੱਛਾ ਜੀ।
ਹਾਂਜੀ, ਬਾਈ ਟੈਕਸਟ, ਵਾਇਆ ਈਮੇਲ, ਫੋਨ ਤੇ ਕਾਨਫਰੰਸਿਸ ਜਿਹੜੀਆਂ ਹੋ ਗਈਆਂ ਜੀ ਉਹਦੇ ਤੇ।
ਹੂੰ।
ਇਨ ਪਰਸਨ ਜੇ ਕਿਤੇ ਬਹੁਤਾ ਹੀ ਜ਼ਿਆਦਾ ਆ ਜੀ, ਆਪਾਂ ਉੱਥੇ ਗਏ ਹੋਏ ਆ ਜੀ, ਤੁਹਾਨੂੰ ਜ਼ਰੂਰੀ ਨਹੀਂ ਵੀ ਤੁਹਾਨੂੰ ਜਾ ਕੇ ਕੰਮ ਕਰਾਉਣਾ ਪੈਣਾ ਜੀ, ਪਰ ਤੁਹਾਡਾ ਫੋਨ ਤੇ ਵੀ ਹੋ ਜਾਂਦਾ ਜੀ।
ਇਹ ਤੁਸੀਂ ਗੁਰਸਿੱਖ ਐਮਐਲਏ ਹੋ ਤੇ ਇੱਕ ਸੰਪੂਰਨ ਅੰਮ੍ਰਿਤਧਾਰੀ ਹੋ, ਤੇ ਤੁਹਾਨੂੰ ਜਿਹੜੇ ਤੁਹਾਡਾ ਸਬਾਰਡੀਨੇਟ ਨੇ ਜਾਂ ਤੁਹਾਡੇ ਨਾਲ ਦੇ ਅਫਸਰ ਸਾਹਿਬਾਨ ਨੇ, ਉਹ ਕਿੱਦਾਂ ਟਰੀਟ ਕਰਦੇ ਆ ਤੁਹਾਨੂੰ, ਕੋਆਪਰੇਟ ਕਰਦੇ ਆ, ਕੁਛ ਇਦਾਂ ਦੀ ਕੋਈ ਫੀਲ ਤਾਂ ਨਹੀਂ ਹੁੰਦਾ?
ਹਾਂਜੀ। ਨਹੀਂ, ਬਹੁਤ ਵਧੀਆ ਜੀ। ਦੇਖੋ ਜਿਹੜਾ ਸਾਡੀ ਪਾਰਟੀ ਦੇ ਵਿੱਚ ਹੈਗੇ ਆ, ਹਰ ਜਿਵੇਂ ਇੰਡੀਜੀਨਸ ਕਮਿਊਨਿਟੀ ਦੇ ਵਿੱਚੋਂ ਹੈਗੇ ਆ, ਬਲੈਕ ਕਮਿਊਨਿਟੀ ਦੇ ਵਿੱਚੋਂ ਹੈਗੇ ਆ, ਆਪਣੇ ਸੋਮਾਲੀਅਨ ਹੈਗੇ ਆ ਜੀ, ਤੇ ਜਿਹੜਾ ਸਟਾਫ ਵੀ ਆ ਉੱਥੇ ਜੀ ਉਹ ਵੀ ਮਤਲਬ ਮਿਕਸ ਹੈਗਾ ਜੀ, ਕਿਉਂਕਿ ਜਿਹੜੀ ਕੈਨੇਡਾ ਡਿਵਰਸੀਫਾਈ ਕੰਟਰੀ ਆ, ਹਰ ਵਰਗ ਦੇ ਹਰ ਮੁਲਕ ਤੋਂ ਲੋਕ ਉੱਥੇ ਆਏ ਹੋਏ ਆ ਜੀ। ਹਰ ਵਰਗ ਕਮਿਊਨਿਟੀ ਦੀਆਂ ਵੱਖਰੀਆਂ ਵੱਖਰੀਆਂ ਪ੍ਰੋਬਲਮਸ ਆ ਜੀ, ਪਰ ਇੱਕ ਦੂਜੇ ਦਾ ਸਾਥ ਜ਼ਿਆਦਾ ਮਿਲਦਾ ਜੀ, ਸਪੋਰਟ ਜ਼ਿਆਦਾ ਮਿਲਦੀ ਆ, ਪਰ ਐ ਸੱਚ ਕਦੇ ਐ ਫੇਸ ਨਹੀਂ ਹੋਇਆ ਜੀ।
ਹਾਂਜੀ ਹਾਂਜੀ। ਤੇ ਤੁਹਾਨੂੰ ਪ੍ਰਾਊਡ ਜਿਹਾ ਫੀਲ ਨਹੀਂ ਹੁੰਦਾ ਇੱਕ ਆਪਣੇ ਆਪ ਨੂੰ ਵੀ ਯਾਰ ਇੱਕ ਮੈਂ ਆਪਣੇ ਪਿੰਡੋਂ ਪੰਜਾਬ ਚੋਂ ਆ ਕੇ ਤੇ ਇੱਥੇ ਐਮਐਲਏ ਬਣਿਆ, ਤੇ ਉਦਾਂ ਦਾ ਪਰਿਵਾਰ ਨੂੰ ਕਿੱਦਾਂ, ਵੈਸੇ ਤੁਹਾਡੇ ਪਰਿਵਾਰ 'ਚ ਕੁਝ ਚੇਂਜ ਆਈ ਹੈ ਐਮਐਲਏ ਬਣਨ ਤੋਂ ਬਾਅਦ, ਕਿੱਦਾਂ ਕੀ ਸੋਚਦੇ ਹੋ?
ਹਾਂਜੀ। ਨਹੀਂ ਜੀ, ਦੇਖੋ ਆਪਾਂ ਬੜੇ ਆਮ ਪਰਿਵਾਰ ਦੇ ਵਿੱਚੋਂ ਆਏ ਹਾਂ ਜੀ, ਕਦੇ ਸੋਚਿਆ ਨਹੀਂ ਸੀਗਾ ਜੀ।
ਹਾਂਜੀ ਹਾਂਜੀ।
ਪਰ ਜਿਵੇਂ ਮੈਂ ਇਹਨੂੰ ਇੱਕ ਸੇਵਾ ਹੀ ਸਮਝਦਾ ਜੀ, ਤੇ ਵੀ ਇੱਕ ਵੱਖਰੇ ਮਤਲਬ ਕਹਿ ਲਓ ਥੋੜੇ ਵੱਡੇ ਲੈਵਲ ਤੇ ਹੈਗੀ ਹੈ ਜੀ, ਤੇ ਸਿਰਫ ਉਹ ਇਹੀ ਆ ਵੀ ਉੱਥੇ ਆਪਾਂ ਲੋਕਾਂ ਦੇ ਕੰਮਕਾਜ, ਆਪਾਂ ਕਿਸੇ ਲਈ ਵੀ ਕੁਝ ਵਧੀਆ ਕਰ ਸਕਦੇ ਹਾਂ ਤਾਂ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਜੀ। ਤੇ ਇੱਕ ਇਹ ਵੀ ਹੈ ਜੀ ਵੀ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਉੱਥੇ ਨਾ ਜਿਵੇਂ ਪਹਿਲੇ ਦਸਤਾਰਧਾਰੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਜੀ, ਵੀ ਆਪਾਂ ਸਾਡੀ ਨਾਰਥ ਅਮਰੀਕਾ ਦੇ ਵਿੱਚ ਕਾਨਫਰੰਸ ਸੀਗੀ, ਉੱਥੇ 2500 ਡੈਲੀਗੇਟ ਸੀਗੇ ਤੇ ਆਪਾਂ ਇਕੱਲੇ ਦਸਤਾਰਧਾਰੀ ਸੀਗੇ ਜੀ। ਉੱਥੇ ਮੈਨੂੰ ਗਵਰਨਰ ਨੇ ਮਿਸਟਰ ਸਿੰਘ ਕਹਿ ਕੇ ਬੁਲਾਇਆ ਜੀ ਤੇ ਬੜੀ ਖੁਸ਼ੀ ਹੋਈ ਜੀ। ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਪਰਮੀਤ ਆ ਜਾਂ ਕੌਣ, ਇਹ ਪਤਾ ਸੀ ਵੀ ਇਹ ਸਿੱਖ ਹੈਗਾ, ਵੀ ਇਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਜੀ।
ਹੂੰ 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 ਹੂੰ।
ਸੋ ਮੈਂ ਹਮੇਸ਼ਾ ਕਹਿੰਦਾ ਉਹਨੂੰ ਵੀ ਆਪਾਂ ਜਿੱਥੇ ਵੀ ਦਸਤਾਰ ਪਾ ਕੇ ਜਾਂਦੇ ਹਾਂ, ਆਪਾਂ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ ਜੀ। ਆਪਾਂ ਇਕੱਲੇ ਆਪਦੇ ਆਪ ਨੂੰ ਨਹੀਂ ਵੀ ਕਹਿਣਾ ਹੁੰਦਾ ਵੀ ਬੰਦੇ ਨੂੰ ਉਹੋ ਜਿਹੇ ਤਰੀਕੇ ਨਾਲ ਵਿਚਰਨਾ ਚਾਹੀਦਾ ਵੀ ਕੋਈ ਇਸ ਕੋਈ ਪੱਗ ਨੂੰ ਜਾਂ ਦਾਗ ਨਾ ਲੱਗੇ ਵੀ ਸਾਡੀ ਕਮਿਊਨਿਟੀ ਦੀ ਬਦਨਾਮੀ ਨਾ ਹੋਵੇ ਜੀ।
ਬਿਲਕੁਲ। ਤੇ ਇਹਦਾ ਤੁਹਾਨੂੰ ਜਿਹੜਾ ਹੈਗਾ ਤੁਸੀਂ ਉੱਥੇ ਤੁਹਾਡਾ ਪਰਿਵਾਰ ਦਾ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀ ਵੀ ਐਮਐਲਏ ਬਣਨ ਤੋਂ ਬਾਅਦ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਵਿੱਚ ਆਪਣੇ ਪਰਸਨਲ ਜੀਵਨ ਦੇ ਵਿੱਚ ਕੁਝ ਤਬਦੀਲੀਆਂ ਤੁਹਾਨੂੰ ਦੇਖਣ ਨੂੰ ਮਹਿਸੂਸ ਹੋਈਆਂ?
ਹਾਂਜੀ। ਨਹੀਂ ਜੀ, ਇਹ ਥੋੜ੍ਹਾ ਜਿਹਾ ਜ਼ਰੂਰ ਹੈਗਾ ਵੀ ਬਿਜ਼ੀ ਵੱਧ ਹੋ ਗਏ ਆ ਜੀ। ਸਾਡੀ ਜੁਆਇੰਟ ਫੈਮਿਲੀ ਆ, ਮੇਰਾ ਭਰਾ ਜੀ ਤੇ ਮਾਤਾ ਪਿਤਾ ਸਾਰੇ ਇਕੱਠੇ ਰਹਿੰਦੇ ਆ ਜੀ।
ਹਾਂਜੀ ਹਾਂਜੀ।
ਉਹ ਚਲੋ ਇਹ ਆ ਵੀ ਘਰ ਦਾ ਸਾਰਾ ਉਹ ਦੇਖੀ ਜਾਂਦਾ ਜੀ। ਆਪਦੀ ਜਿਹੜੀ ਹੈਗੀ ਲਾਈਫ ਉਹ ਥੋੜ੍ਹੀ ਜਿਹੀ ਵੱਧ ਬਿਜ਼ੀ ਹੋ ਗਈ ਹੈ ਜੀ। ਕਿ ਇੱਕ ਮੰਡੇ ਟੂ ਥਰਸਡੇ ਜਿਵੇਂ ਵਿਧਾਨ ਸਭਾ 'ਚ ਵੀਕਐਂਡ ਤੇ ਫਿਰ ਜਿਹੜੇ ਪ੍ਰੋਗਰਾਮ ਹੁੰਦੇ ਆ ਜੀ, ਇਹ ਜ਼ਰੂਰ ਆ ਵੀ ਇੱਕ ਪਰਿਵਾਰ ਇਕੱਠਾ ਹੋਣ ਕਰਕੇ ਵੀ ਥੋੜ੍ਹਾ ਜਿਹਾ ਸੌਖਾ ਰਹਿੰਦਾ ਜੀ।
ਹੂੰ ਹੂੰ ਹੂੰ। ਜਿਹੜਾ ਤੁਹਾਡਾ ਆਪਣਾ ਕੰਮ ਸੀ ਉਹ?
ਹਾਂਜੀ ਹਾਂਜੀ। ਜਿਵੇਂ ਆਪਾਂ ਪਹਿਲਾਂ ਉੱਥੇ ਰੀਅਲ ਅਸਟੇਟ ਕਰਦੇ ਸੀਗੇ ਜੀ, ਉਹ ਸਾਡੀ ਟੀਮ ਬਣੀ ਹੋਈ ਸੀ, ਉਹ ਬ੍ਰਦਰ ਦੇਖ ਰਿਹਾ ਜੀ ਤੇ ਮੈਂ ਉਹ ਤੋਂ ਸਟੈਪ ਡਾਊਨ ਕਰ ਲਿਆ ਜੀ ਤੇ ਹੁਣ ਉਹਦੇ ਵਿੱਚ ਆਪਾਂ ਹੈ ਨਹੀਂ ਗੇ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ, ਉਹੀ ਜਿਹੜਾ ਟਾਈਮ ਆ ਫਿਰ ਉਹ ਇੱਧਰ ਲੱਗ ਗਿਆ ਜੀ।
ਉਹਦੇ ਵਿੱਚ ਹੁਣ ਉਨੀ ਇਨਵੋਲਵਮੈਂਟ ਘਟ ਗਈ ਹੋਣੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਅੱਜ ਦੀ ਨੌਜਵਾਨੀ ਨੂੰ?
ਇਹ ਇੱਕ ਤਾਂ ਇਹ ਹੈ ਵੀ ਜਿਹੜੇ ਆਪਣੇ ਪੁੱਠੇ ਸਿੱਧੇ ਕੰਮ ਕਰਕੇ ਆਪਾਂ ਸਿੱਧੇ ਕੰਮਾਂ ਤੇ ਚੱਲੀਏ ਜੀ। ਜੇ ਤੁਹਾਡੀ ਜਿਹੜਾ ਪੈਸ਼ਨ ਆ, ਤੁਹਾਡੀ ਡੈਡੀਕੇਸ਼ਨ ਆ, ਉਹਦੇ ਨਾਲ ਤੁਸੀਂ ਕਿਤੇ ਵੀ ਜਿੱਥੇ ਵੀ ਤੁਸੀਂ ਜਿਹੜੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਹੋ, ਤੁਸੀਂ ਪਹੁੰਚ ਸਕਦੇ ਹੋ। ਤੇ ਓਨੈਸਟ ਲਿਵਿੰਗ, ਜਿਵੇਂ ਆਪਾਂ ਤਾਂ ਗੁਰੂ ਸਾਹਿਬ ਨੇ ਬੜਾ ਵਧੀਆ ਸਿਧਾਂਤ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜੀ, ਤੇ ਆਪਾਂ ਇਸੇ ਤੇ ਪਹਿਰਾ ਦਈਏ ਤਾਂ ਜੀਵਨ ਆਪਣਾ ਬੜਾ ਵਧੀਆ ਸੁਖਾਲਾ ਜੀ। ਬਾਕੀ ਆਪਣੇ ਵੱਲੋਂ ਉੱਥੇ ਕੈਲਗਰੀ ਦੇ ਵਿੱਚ ਜਾਂ ਕਿਸੇ ਜੋਗੇ ਵੀ ਆਪਾਂ ਕੋਈ ਕੰਮ ਕਾਜ ਤੁਹਾਡੀ ਕੋਈ ਹੈਲਪ ਕਰ ਸਕਦੇ ਹਾਂ, ਕੋਈ ਸੇਵਾ ਕਰ ਸਕਦੇ ਹਾਂ, ਬੇਝਿਜਕ ਤੁਸੀਂ ਕੰਟੈਕਟ ਕਰੋ ਜੀ। ਜਿੰਨੇ ਜੋਗੇ ਹੈਗੇ ਆਪਾਂ ਰਲ ਮਿਲ ਕੇ ਜ਼ਰੂਰ ਸੇਵਾ ਕਰਾਂਗੇ। ਤੇ ਇਹ ਆ ਵੀ ਆਪਾਂ ਆਪਣੀ ਕਮਿਊਨਿਟੀ ਦਾ, ਆਪਣੇ ਮੁਲਕ ਦਾ, ਆਪਣੇ ਹਲਕੇ ਦਾ ਵੀ ਸਾਰੇ ਰਲ ਮਿਲ ਕੇ ਨਾਂ ਰੌਸ਼ਨ ਕਰੀਏ ਜੀ।
ਬੜਾ ਮਨ ਖੁਸ਼ ਹੋਇਆ ਤੇ ਸੀਨਾ ਵੀ ਚੌੜਾ ਹੋ ਗਿਆ ਕਿ ਇੱਕ ਗੁਰੂ ਦਾ ਪੂਰਨ ਸਿੱਖ ਕੈਨੇਡਾ ਵਰਗੀ ਧਰਤੀ ਤੇ ਜਾ ਕੇ ਉੱਥੇ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰ ਰਿਹਾ, ਸਾਡੇ ਸਮਾਜ ਦਾ ਨਾਂ ਰੌਸ਼ਨ ਕਰ ਰਿਹਾ, ਸਾਡੇ ਪੰਜਾਬੀਆਂ ਦਾ ਨਾਂ ਰੌਸ਼ਨ ਕਰ ਰਿਹਾ। ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਇਸੇ ਤਰੀਕੇ ਦੇ ਨਾਲ ਸਾਡੇ ਕੌਮ ਦਾ ਨਾਂ ਰੌਸ਼ਨ ਕਰਦੇ ਰਹਿਣ ਤੇ ਇਸੇ ਸਰੂਪ ਦੇ ਵਿੱਚ, ਇਸੇ ਬਾਣੇ ਦੇ ਵਿੱਚ ਰਹਿਣ। ਤੇ ਸਾਰੀ ਮੈਂ ਦੇਖ ਰਿਹਾ ਇਹਨਾਂ ਦੀ ਫੈਮਿਲੀ ਵੀ ਪੂਰੀ ਪੂਰਨ ਗੁਰਸਿੱਖ ਆ ਤੇ ਸਾਰੇ ਗੁਰੂ ਦੇ ਨਾਲ ਜੁੜੇ ਹੋਏ ਨੇ। ਪਰਮਾਤਮਾ ਜਿਹੜਾ ਵੀ ਪਰਿਵਾਰ ਗੁਰੂ ਦੇ ਨਾਲ ਜੁੜਦਾ, ਗੁਰੂ ਜ਼ਰੂਰ ਕਿਰਪਾ ਕਰਦਾ। ਤੇ ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਓ ਆਪਾਂ ਵੀ ਜੇ ਗੁਰੂ ਤੋਂ ਕਿਤੇ ਬੇਮੁਖ ਹੋਏ ਆ, ਆ ਕੇ ਅਸੀਂ ਗੁਰੂ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।